ਸੂਈ ਕੱਢ ਲਈ ਮੈਂ ਤੇ ਹੁਣ ਇਹਨੂੰ ਚੱਕ ਲੈਣਾ। ਜਿਵੇਂ ਆਪਾਂ ਛੋਟੀ ਬੂਟੀ ਪਹਿਲਾਂ ਭਰੀ ਤੇ ਉਹੀ ਹਿਸਾਬ ਹੈ। ਆ ਦੇਖੋ, ਆਹ ਧਾਗਾ ਚੱਕ ਲਿਆ ਆਪਾਂ ਨੇ, ਹੁਣ ਇਹਦੇ ਵਿੱਚ ਦੀ ਕੱਢ ਲੈਣਾ। ਹੁਣ ਆਹ ਮੂਰਲਾ ਚੱਕਿਆ ਜਾਊ, ਫਿਰ ਆਹ ਦਬ ਜੂ, ਆਹ ਚੱਕਿਆ ਜਾਊ। ਆਹ ਦੇਖੋ, ਹੁਣ ਆਹ ਦਬ ਜੂਗਾ, ਆਹ ਚੱਕਿਆ ਜਾਊਗਾ। ਹੁਣ ਇਹ ਇੱਧਰ ਨੂੰ ਜਾ ਰਹੀ ਆਪਣੇ ਆਪ, ਇੱਧਰ ਐਂ ਨੂੰ ਭਰੀ ਜਾਊਗੀ ਇਹ। ਹੁਣ ਆਹ ਮੂਰਲਾ ਦਬ ਜੂ, ਆਹ ਜਿਹੜਾ ਇੱਧਰਲਾ ਆਹ ਚੱਕਿਆ ਜਾਊਗਾ, ਫਿਰ ਇਹਦੇ ਵਿੱਚ ਦੀ ਹੁਣ ਆਹ ਵੀ ਚੱਕਿਆ ਜਾਊ, ਆਹ ਵੀ। ਹੁਣ ਦੋਏ ਮੂਰਲੇ ਚੱਕੇ ਜਾਣਗੇ। ਇਹ ਜਿਵੇਂ ਆਪਾਂ ਛੋਟੀ ਬੂਟੀ ਭਰੀ ਤੇ ਉਸ ਤਰ੍ਹਾਂ ਭਰੀ ਜਾਊਗੀ, ਬਸ ਇਹ ਧਾਗਾ ਆਪਣੇ ਆਪੇ ਜਾਈ ਜਾਂਦਾ। ਹੁਣ ਆਹ ਵਿੱਚੋਂ ਚੱਕ ਲਿਆ, ਆਹ ਚੱਕ ਲਿਆ ਆਪਾਂ ਨੇ ਇੱਕ, ਹੁਣ ਆਹ ਦਬ ਜੂ, ਹੁਣ ਆਹ ਚੱਕਿਆ ਜਾਊਗਾ ਅਗਲਾ, ਚੱਕ ਦੱਬ ਹੋ ਗਈ। ਹੁਣ ਆਹ ਦੋਏ ਚੱਕੇ ਜਾਣਗੇ, ਆਹ ਮੂਰਲਾ ਤਾਂ ਦਬ ਜੂ, ਆਹ ਚੱਕਿਆ ਜਾਊ ਇੱਕ ਆਹ। ਇਹ ਹੁਣ ਆ ਗਿਆ ਇੱਧਰ। ਹੁਣ ਆਹ ਦੋਏ ਚੱਕੇ ਜਾਣਗੇ ਤੇ ਹੁਣ ਇਹ ਇੱਧਰ ਆਊਗੀ, ਇਹ ਆਹ ਬੂਟੀ ਨੂੰ ਭਰੂ ਕ੍ਰੋਸ ਕਰਕੇ। ਆਹ ਚੱਕੇਗੀ, ਹੁਣ ਆਹ ਦਬ ਜੂ, ਆਹ ਚੱਕਿਆ ਜਾਊਗਾ। ਹੁਣ ਇਹਦੇ ਵਿੱਚ ਦੀ ਲੰਘੂ, ਇੱਕ ਆਹ ਇੱਕ ਆਹ, ਇਹ ਦੋਏ ਚੱਕੇ ਜਾਣਗੇ।
ਜੇ ਤੁਹਾਨੂੰ ਛੋਟੀ ਬੂਟੀ ਆ ਗਈ ਤਾਂ ਇਹ ਵੱਡੀ ਕੋਈ ਔਖੀ ਗੱਲ ਨਹੀਂ, ਵੱਡੀ ਵੀ ਆ ਜੂਗੀ। ਇਹ ਤੁਸੀਂ ਜ਼ਰੂਰ ਦੱਸਿਓ ਵੀ ਆਈ ਹੈ ਜਾਂ ਨਾ ਆਈ ਹੈ। ਧਾਗਾ ਆਪਣੇ ਆਪ ਹੀ ਮੁੜੀ ਜਾਂਦਾ, ਆਪਣੇ ਆਪ। ਇੱਕ ਡੱਬੀ ਤਿਆਰ ਹੋ ਜਾਂਦੀ, ਅੱਗੇ ਆਪੇ ਵਗ ਜਾਂਦਾ। ਇਹ ਹੁਣ ਐਂ ਨੂੰ ਜਾ ਰਿਹਾ ਆਪੇ ਹੀ। ਇਹ ਜਦੋਂ ਆਪਾਂ ਭਰਦੇ ਆਪਾਂ ਨੂੰ ਪਤਾ ਵੀ ਲੱਗਦਾ ਵੀ ਹਾਂ ਹੁਣ ਇੱਧਰ ਨੂੰ ਜਾਊਗਾ। ਬਸ ਚੱਕ ਦੱਬੇ ਉਰੇ ਤਾਂ ਇਹ ਤਾਂ ਤੁਹਾਨੂੰ ਸਮਝ ਆ ਗਈ ਹੋਊਗੀ। ਚੱਕ ਲਿਆ ਇੱਕ, ਦੱਬ ਲਿਆ, ਬਸ ਇਹ ਡੱਬੀ ਪੂਰੀ ਹੋ ਗਈ। ਹੁਣ ਆ ਵਿਚਕਾਰਲੀ ਪੂਰੀ ਹੋ ਜੂਗੀ, ਫਿਰ ਆਹ ਪੂਰੀ ਹੋ ਜੂਗੀ। ਹੁਣ ਆ ਵਿਚਕਾਰਲੀ ਹੋ ਗਈ ਦੇਖ ਪੂਰੀ। ਆਹ ਇੱਕ ਚੱਕਿਆ ਜਾਊਗਾ ਵਿਚਲਾ, ਇੱਕ ਆ ਦੱਬਿਆ ਜਾਊਗਾ। ਆਹ ਚੱਕਿਆ ਗਿਆ, ਹੁਣ ਆਹ ਦੱਬ ਜੂਗਾ, ਆਹ ਫਿਰ ਚੱਕ ਲਾਂਗੇ। ਇਹ ਵੀ ਹੋ ਗਈ ਪੂਰੀ। ਹੁਣ ਇੱਧਰ ਆ ਗਏ, ਹੁਣ ਆਹ ਦੋਏ ਨੇ ਇਹਦੇ ਦੋ ਧਾਗੇ ਨੇ, ਦੋਏ ਚੱਕੇ ਜਾਣਗੇ ਮੂਹਰਲੇ, ਉਹ ਤਾਂ ਪਿਛਲਾ ਦੱਬਿਆ ਜਾਂਦਾ। ਹੁਣ ਆਹ ਚਾਰ ਹੋ ਗਏ। ਹੁਣ ਇਹ ਇੱਕ ਚੱਕ ਦੱਬ ਹੋ ਜੂਗੀ। ਆਹ ਵਿੱਚੋਂ ਚੱਕ ਕੇ ਫਿਰ ਆਹ ਦੱਬ ਕੇ ਆਹ ਚੱਕ ਲਿਆ। ਇਹ ਵੀ ਡੱਬੀ, ਇਹ ਪੂਰਾ ਫੁੱਲ ਤਿਆਰ ਹੋ ਗਿਆ ਤਾਂ ਬੂਟੀ।
ਇਹ ਪੂਰੀ ਹੋ ਗਈ। ਹੁਣ ਆਹ ਵਿਚਾਲੋਂ ਤਿੰਨ ਇਹਦੀਆਂ, ਦੋ ਆਹ ਹੋ ਗਈਆਂ, ਹੁਣ ਇੱਧਰ ਆ ਗਈ, ਹੁਣ ਆਹ ਪੂਰੀ ਹੋ ਜੂਗੀ ਆਹ ਬੂਟੀ। ਬਸ ਇਸ ਤਰ੍ਹਾਂ ਇਹ ਸਾਰੀਆਂ ਭਰੀਆਂ ਜਾਣਗੀਆਂ। ਹੁਣ ਭਰਨੀ ਤਾਂ ਕੋਈ ਔਖੀ ਨਹੀਂ ਹੈਗੀ ਫਿਰ, ਜੇ ਕੇਰਾਂ ਤਣੀ ਗਈ ਸਹੀ। ਇਹ ਵੀ ਭਰੀ ਗਈ। ਹੁਣ ਆਪਾਂ ਜਿਹੜੀ ਬੂਟੀ ਤੋਂ ਲੱਗੇ ਤੇ ਉੱਥੇ ਹੀ ਜਾ ਕੇ ਖਤਮ ਹੋਣਾ ਇਹਨੇ। ਦੇਖੋ, ਹੁਣ ਇਸੇ ਬੂਟੀ ਤੋਂ ਆਪਾਂ ਲੱਗੇ ਤੇ ਇੱਥੋਂ ਇੱਥੇ ਹੀ ਖਤਮ ਹੋਊਗੀ ਇਹ।
ਆਹ ਦੇਖੋ, ਆ ਗਿਆ ਆਪਾਂ ਐਂਡ ਵਾਲੀ ਬੂਟੀ 'ਤੇ। ਭਰਨ ਦਾ ਤਾਂ ਸੇਮ ਹੀ ਢੰਗ ਹੈ, ਬਸ ਧਾਗਾ ਆਪਣੇ ਆਪ ਜਦੋਂ ਆਪਾਂ ਕਰਨ ਲੱਗ ਜਾਂਦੇ ਨਾ ਕੰਮ, ਆਪਾਂ ਨੂੰ ਆਪੇ ਪਤਾ ਲੱਗੀ ਜਾਂਦਾ। ਬਸ ਕੇਰਾਂ ਛੋਟੀ ਬੂਟੀ ਹੈ ਜਿਹੜੀ ਉਹ ਆ ਜੇ ਤਣਨੀ। ਆ ਲਓ, ਇੱਥੇ ਹੀ ਬੰਦ ਹੋਊਗੀ ਇਹ ਬੂਟੀ। ਅਤੇ ਉਹ ਸਾਰਾ ਹੋਰ ਬਾਕੀ ਮੈਂ ਦੱਸਿਆ ਹੋਇਆ, ਇਹ ਰਹਿੰਦੀ ਤੀ, ਇਹਦੀ ਵੀਡੀਓ ਮੈਂ ਸਪੈਸ਼ਲ ਬਣਾਈ ਹੈ। ਹੁਣ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਮਝ ਆ ਗਈ ਹੋਊਗੀ। ਉਹ ਮੈਂ ਸੂਟ ਬਣਾਇਆ ਤੀ ਜਿਹੜਾ ਪਾਰਟ ਟੂ ਦਾ, ਇਸ ਤਰ੍ਹਾਂ ਦਾ ਉਹ ਬਣ ਕੇ ਤਿਆਰ ਹੋ ਗਿਆ ਤੀ ਸਾਰਾ। ਆਹ ਸੂਟ ਮੈਂ ਬਣਾਇਆ ਅਤੇ ਆਹ ਚੀਜ਼ ਮੈਂ ਸਾਰੀ ਤੁਹਾਨੂੰ ਪਹਿਲਾਂ ਪਹਿਲੀ ਵੀਡੀਓ 'ਚ ਦੱਸਤੀ ਸੀ। ਹੁਣ ਇਹ ਵੀਡੀਓ ਦੁਬਾਰਾ ਬਣਾ ਕੇ ਮੈਂ ਤੁਹਾਨੂੰ ਇਹ ਆਹ ਦੱਸੀ ਹੈ ਬੂਟੀ। ਉਮੀਦ ਕਰਦੇ ਤੁਹਾਨੂੰ ਇਹ ਸਮਝ ਆ ਗਈ ਹੋਊਗੀ। ਜੇ ਨਹੀਂ ਸਮਝ ਆਈ ਤਾਂ ਦੱਸਿਓ ਕਮੈਂਟ ਕਰਕੇ। ਬਾਕੀ ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਸਾਰੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਅਤੇ ਨਵੇਂ ਨਵੀਆਂ ਵੀਡੀਓ ਦੇਖੋ, ਨਵੇਂ ਨਵੇਂ ਡਿਜ਼ਾਇਨ। ਅਤੇ thank you, ਧੰਨਵਾਦ ਸਾਰਿਆਂ ਦਾ।